ਇਹ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਕਹਾਣੀ ਹੈ। ਮੇਰਾ ਨਾਂ ਸੁਖਮਨ ਕੌਰ ਹੈ। ਮੈਂ BA second year ਵਿੱਚ ਪੜ੍ਹ ਰਹੀ ਸੀ। ਅਸੀਂ ਜ਼ਿਮੀਂਦਾਰ ਹਾਂ ਤੇ ਮੈਂ ਆਪਣੇ ਮਾਂ-ਪਿਓ ਦੀ ਸਭ ਤੋਂ ਛੋਟੀ ਧੀ ਸੀ। ਮੇਰੇ ਤੋਂ ਵੱਡੇ ਭਰਾ ਸੀ ਤੇ ਮੈਂ ਇਕੱਲੀ ਹੀ ਸੀ। ਮੇਰੇ ਮਾਂ-ਪਿਓ ਮੈਨੂੰ ਬਹੁਤ ਪਿਆਰ ਕਰਦੇ। ਮੈਂ ਆਪਣੇ ਭਰਾਵਾਂ ਦੀ ਜਾਨ ਸੀ। ਅਸੀਂ ਪਿੰਡ ਵਿੱਚ ਖੇਤੀ ਕਰਦੇ ਸੀ। ਮੈਂ ਵੀ ਇਹੀ ਸੋਚਦੀ ਹੁੰਦੀ ਸੀ ਕਿ ਮੈਂ ਪੜ੍ਹ ਲਿਖ ਜਾਊਂਗੀ ਤਾਂ ਮੇਰੀ ਇੱਕ ਭੂਆ ਸੀ, ਉਹ ਹਜੇ ਕੁਆਰੀ ਸੀ। ਮੇਰੇ ਪਾਪਾ ਸਭ ਤੋਂ ਵੱਡੇ ਸੀ ਤੇ ਮੇਰੇ ਦਾਦਾ ਦਾਦੀ ਚਾਚੇ ਨਾਲ ਰਹਿਣਾ ਪਸੰਦ ਕਰਦੇ ਸੀ। ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਨਾਲ ਰਿਹਾ ਕਰੋ, ਪਰ ਉਹ ਕਹਿੰਦੇ ਸੀ ਕਿ ਨਹੀਂ, ਅਸੀਂ ਤਾਂ ਛੋਟੇ ਨਾਲ ਹੀ ਰਹਿਣਾ। ਮੇਰੀ ਭੂਆ ਮੇਰੇ ਕਰਕੇ ਸਾਡੇ ਘਰ ਆ ਜਾਂਦੀ ਸੀ ਕਿਉਂਕਿ ਉਸ ਦਾ ਮੇਰੇ ਨਾਲ ਬਹੁਤ ਪਿਆਰ ਸੀ ਤੇ ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਵਿਆਹ ਤੋਂ ਬਾਅਦ ਪੰਮੀ ਤੈਨੂੰ ਮੈਂ ਆਪਣੇ ਕੋਲ ਹੀ ਲੈ ਜਾਣਾ, ਮੇਰਾ ਉੱਥੇ ਦਿਲ ਹੀ ਨਹੀਂ ਲੱਗਣਾ। ਪਰ ਮੈਂ ਉਸ ਨੂੰ ਕਹਿੰਦੀ ਸੀ, ਭੂਆ ਇੱਦਾਂ ਨਾ ਕਿਹਾ ਕਰ, ਤੂੰ ਵੀ ਵਿਆਹ ਕਰਾ ਕੇ ਆਪਣੇ ਘਰੇ ਜਾ। ਤੇ ਮੈਂ ਉਸ ਨੂੰ ਮਜ਼ਾਕ ਕਰਦੀ ਹੁੰਦੀ ਸੀ, ਪਰ ਉਹ ਕਹਿ ਦਿੰਦੀ ਸੀ ਕਿ ਪੰਮੀ ਹੁਣ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਜਦੋਂ ਤੇਰਾ ਵਿਆਹ ਹੋਊ ਮੈਂ ਉਦੋਂ ਹੀ ਕਰਾਊਂਗੀ। ਮੈਂ ਕਿਹਾ, ਭੂਆ ਜੇ ਆਪਣਾ ਭੂਆ ਭਤੀਜੀ ਦਾ ਇੱਕੋ ਦਿਨ ਬਰਾਤ ਤੁਰੀ ਤਾਂ ਫਿਰ ਕਿੱਦਾਂ ਲੱਗੂ? ਦੋ ਭੈਣਾਂ ਦੀ ਤਾਂ ਇੱਕੋ ਦਿਨ ਬਰਾਤ ਤੁਰਦੀ ਵੇਖੀ ਹੈ, ਪਰ ਭੂਆ ਭਤੀਜੀ ਦੀ ਇੱਕੋ ਦਿਨ ਬਰਾਤ ਆਊਗੀ, ਪਹਿਲੀ ਵਾਰੀ ਵੇਖਾਂਗੀ। ਇਹ ਸੁਣ ਕੇ ਮੇਰੀ ਭੂਆ ਹੱਸ ਪੈਂਦੀ ਸੀ। ਮੈਂ ਹੀ ਵੱਡੀ ਸੀ ਤੇ ਭੂਆ ਮੇਰੇ ਨਾਲ ਹਰ ਗੱਲ ਸਾਂਝੀ ਕਰ ਲੈਂਦੀ ਸੀ। ਚਾਚੀ ਤੇ ਮੇਰੀ ਮਾਂ ਉਹਨਾਂ ਦਾ ਜ਼ਿਆਦਾ ਪਿਆਰ ਸੀ, ਪਰ ਉਂਝ ਉਹ ਚੰਗੀਆਂ ਸੀ। ਮੇਰੀ ਮਾਂ ਤੇ ਚਾਚੀ ਉਸ ਦਾ ਬਹੁਤ ਕਰਦੀਆਂ ਸੀ, ਪਰ ਭੂਆ ਦਾ ਮੇਰੇ ਨਾਲ ਜ਼ਿਆਦਾ ਪਿਆਰ ਸੀ। ਇੱਕ ਦਿਨ ਦਾਦੀ ਅਚਾਨਕ ਬਿਮਾਰ ਹੋ ਗਈ ਤੇ ਉਸ ਦੀ ਉਮਰ 65 ਸਾਲਾਂ ਦੀ ਹੋ ਗਈ ਸੀ ਤੇ ਅਚਾਨਕ ਉਸ ਨੂੰ ਹਾਰਟ ਅਟੈਕ ਆਇਆ ਤੇ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ ਸੀ। ਭੂਆ ਬਹੁਤ ਰੋਈ ਸੀ ਤੇ ਉਸ ਦੀ ਮਾਂ ਜਿਉਂਦੇ ਜੀ ਉਸ ਦਾ ਵਿਆਹ ਨਾ ਦੇਖ ਕੇ ਗਈ, ਪਰ ਹਾਲੇ ਤੱਕ ਭੂਆ ਦਾ ਕਿਤੇ ਰਿਸ਼ਤਾ ਵੀ ਨਹੀਂ ਵੇਖਿਆ ਸੀ। ਦਾਦੇ ਕੋਲੋਂ ਕੰਮ ਨਹੀਂ ਹੁੰਦਾ ਸੀ, ਉਹ ਤਾਂ ਵਿਚਾਰਾ ਸੋਟੀ ਦੇ ਸਹਾਰੇ ਤੁਰਦਾ। ਪਰ ਭੂਆ ਦੀ ਸਾਰੀ ਜ਼ਿੰਮੇਵਾਰੀ ਮੇਰੇ ਪਿਓ 'ਤੇ ਆ ਗਈ ਸੀ। ਦਾਦੀ ਦੇ ਮਰਨ ਤੋਂ ਬਾਅਦ ਭੂਆ ਬੜੀ ਉਦਾਸ ਰਹਿਣ ਲੱਗੀ, ਪਰ ਮੈਂ ਭੂਆ ਨੂੰ ਹਮੇਸ਼ਾ ਹੌਸਲਾ ਦਿੰਦੀ ਸੀ। 10 ਦਿਨ ਇੱਦਾਂ ਹੀ ਲੰਘ ਗਏ ਸੀ। ਇੱਦਾਂ ਹੀ ਮੇਰੇ ਭੂਆ ਦੀ ਵਿਆਹ ਦੀ ਗੱਲ ਤੁਰ ਪਈ। ਰਿਸ਼ਤੇਦਾਰਾਂ ਨੂੰ ਵੀ ਕਹਿ ਦਿੱਤਾ ਸੀ ਕਿ ਪ੍ਰੀਤੋ ਲਈ ਜੇ ਕੋਈ ਚੰਗਾ ਮੁੰਡਾ ਲੱਗੇ ਤਾਂ ਦੱਸਿਓ, ਕਿਉਂਕਿ ਭੂਆ ਦੀ ਉਮਰ 29 ਸਾਲਾਂ ਦੀ ਹੋ ਗਈ ਸੀ। ਭੂਆ ਹਜੇ ਵੀ ਜਵਾਨ ਕੁੜੀਆਂ ਵਰਗੀ ਸੀ। ਉਹ ਤਾਂ ਲੱਗਦੀ ਨਹੀਂ ਸੀ ਕਿ 29 ਸਾਲਾਂ ਦੀ ਆ। ਭੂਆ ਹੈ ਵੀ ਇੰਨੀ ਸੋਹਣੀ ਸੀ ਤੇ ਨਾਲੇ ਮੈਂ ਵੀ ਇੰਨੀ ਸੋਹਣੀ, ਪਰ ਭੂਆ ਫੇਰ ਵੀ ਮੇਰੇ ਨਾਲੋਂ ਕਿਤੇ ਜ਼ਿਆਦਾ ਸੋਹਣੀ ਸੁਨੱਖੀ ਸੀ। ਸ਼ਾਇਦ ਉਹ ਆਪਣੀ ਭਰੀ ਜਵਾਨੀ ਵਿੱਚ ਸੀ ਤੇ ਮੈਨੂੰ ਹਜੇ ਜਵਾਨੀ ਚੜ੍ਹਦੀ ਪਈ ਸੀ। ਮੈਂ ਤਾਂ ਹਜੇ ਮਸਾਂ ਹੀ 20 ਕੁ ਸਾਲਾਂ ਦੀ ਸੀ। ਕੋਈ ਕਹਿੰਦਾ ਹੀ ਨਹੀਂ ਸੀ ਕਿ ਅਸੀਂ ਦੋਨੋਂ ਭੂਆ ਭਤੀਜੀ ਹਾਂ। ਜਿਹੜਾ ਵੀ ਵੇਖਦਾ ਤੇ ਸਾਨੂੰ ਦੋਵਾਂ ਸਕੀਆਂ ਭੈਣਾਂ ਹੀ ਸਮਝਦਾ ਅਤੇ ਅਸੀਂ ਤਿੰਨੋਂ ਹੀ ਹਜੇ ਕੁਆਰੇ ਸੀ। ਮੇਰਾ ਵੱਡਾ ਭਰਾ ਵਿਆਹ ਲਈ ਬੜਾ ਕਾਹਲਾ ਸੀ ਕਿਉਂਕਿ ਉਸ ਨੇ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਾਉਣਾ ਸੀ, ਪਰ ਮੇਰੀ ਭੂਆ ਹਾਲੇ ਕੁਆਰੀ ਸੀ, ਇਸ ਲਈ ਮੇਰੇ ਪਿਓ ਨੇ ਉਸ ਨੂੰ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ ਕਿ ਜਦੋਂ ਤੱਕ ਤੇਰੀ ਭੂਆ ਦਾ ਵਿਆਹ ਨਹੀਂ ਹੁੰਦਾ ਉਦੋਂ ਤੱਕ ਅਸੀਂ ਕੋਈ ਵੀ ਨਿਆਣੇ ਦਾ ਵਿਆਹ ਨਹੀਂ ਕਰ ਸਕਦੇ, ਭਾਵੇਂ ਕੁਝ ਵੀ ਹੋ ਜਾਏ, ਭੂਆ ਦਾ ਵਿਆਹ ਕਰਕੇ ਹੀ ਤੇਰਾ ਵਿਆਹ ਹੋਊਗਾ। ਉਹ ਕਹਿੰਦੇ ਸੀ ਕਿ ਇੱਦਾਂ ਚੰਗਾ ਨਹੀਂ ਲੱਗਦਾ, ਲੋਕੀਂ ਗੱਲਾਂ ਕਰਨਗੇ ਕਿ ਘਰੇ ਭੈਣ ਕੁਆਰੀ ਬੈਠੀ ਹੈ ਤੇ ਆਪਦੇ ਨਿਆਣਿਆਂ ਦਾ ਵਿਆਹ ਕਰਨ ਲੱਗ ਪਿਆ। ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਭ ਕੁਝ ਬਹੁਤ ਵਧੀਆ ਸੀ, ਪਰ ਭੂਆ ਦੀ ਉਮਰ ਲੰਘਦੀ ਜਾ ਰਹੀ ਸੀ। ਕੋਈ ਚੰਗਾ ਮੁੰਡਾ ਲੱਭਦਾ ਹੀ ਨਹੀਂ ਸੀ। ਇੱਕ ਦਿਨ ਚਾਚੀ ਦੀ ਭੈਣ ਨੇ ਭੂਆ ਲਈ ਮੁੰਡੇ ਦੀ ਦੱਸ ਪਾਈ ਤਾਂ ਮੁੰਡਾ ਬਹੁਤ ਹੀ ਸੋਹਣਾ ਸੀ, ਪਰ ਮੁੰਡੇ ਦੀ ਥੋੜ੍ਹੀ ਜ਼ਮੀਨ ਘੱਟ ਸੀ। ਮੁੰਡੇ ਦੀ ਮਾਂ ਵੀ ਨਹੀਂ ਸੀ। ਮੈਂ ਤਾਂ ਇਹੀ ਸੋਚਦੀ ਸੀ ਕਿ ਸੱਸ ਦਾ ਕੰਮ ਵੀ ਨਹੀਂ, ਇੱਕ ਸਹੁਰਾ ਹੀ ਹੈ ਤੇ ਦੂਜਾ ਮੁੰਡਾ ਆਪ। ਘਰੇ ਕੋਈ ਨਹੀਂ, ਭੂਆ ਨੂੰ ਵਿਆਹ ਨਹੀਂ ਕਰਵਾ ਲੈਣਾ ਚਾਹੀਦਾ ਹੈ। ਮੁੰਡਾ ਵੀ ਚੰਗਾ ਲੱਗਦਾ ਸੀ, ਪਰ ਫਿਰ ਵੀ ਚਾਚੀ ਨੇ ਆਪ ਹੀ ਪਤਾ ਨਹੀਂ ਕਿਉਂ ਨਾਂਹ ਕਰ ਦਿੱਤੀ, ਕਿਉਂਕਿ ਭੂਆ ਨੂੰ ਉਹ ਮੁੰਡਾ ਸ਼ਾਇਦ ਪਸੰਦ ਨਹੀਂ ਸੀ। ਤਾਂ ਉਸਨੇ ਚਾਚੀ ਨੂੰ ਹੌਲੀ ਜਿਹੀ ਕਹਿ ਦਿੱਤਾ ਸੀ, ਕਿਉਂਕਿ ਉਸ ਮੁੰਡੇ ਦੀ ਉਮਰ ਕੁਝ ਜ਼ਿਆਦਾ ਹੀ ਸੀ। ਭੂਆ ਚਾਹੁੰਦੀ ਸੀ ਮੁੰਡਾ ਮੇਰੇ ਤੋਂ ਇੱਕ ਸਾਲ ਵੱਡਾ ਹੋਵੇ ਜਾਂ ਫਿਰ ਉਸਦੇ ਹਾਣ ਦਾ ਹੋਵੇ। ਮੈਂ ਜ਼ਿਆਦਾ ਵੱਡੇ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ। ਭੂਆ ਸੋਹਣੀ ਤੇ ਜਵਾਨ ਸੀ ਤੇ ਉਹ ਨਹੀਂ ਚਾਹੁੰਦੀ ਸੀ ਕਿ ਉਹ ਕਿਸੇ ਮੁੰਡੇ ਨਾਲ ਵਿਆਹ ਕਰਾਵੇ ਤੇ ਆਪਣੀ ਜ਼ਿੰਦਗੀ ਦੇ ਨਜ਼ਾਰੇ ਖਤਮ ਕਰੇ। ਉਂਝ ਤਾਂ ਭੂਆ ਬਹੁਤ ਮਜ਼ਾਕੀਆ ਤੇ ਰੋਮਾਂਟਿਕ ਸੀ ਤੇ ਮੇਰੇ ਨਾਲ ਗੱਲਾਂ ਕਰ ਲੈਂਦੀ ਸੀ। ਕਦੀ-ਕਦੀ ਮੈਨੂੰ ਪੁੱਛਦੀ ਵੀ ਹੁੰਦੀ ਸੀ ਕਿ ਤੈਨੂੰ ਕਾਲਜ ਵਿੱਚ ਕੋਈ ਮੁੰਡਾ ਪਸੰਦ ਹੈ? ਜੇ ਤੈਨੂੰ ਕੋਈ ਪਸੰਦ ਹੋਇਆ ਤਾਂ ਮੈਨੂੰ ਦੱਸ ਦੇਈਂ, ਮੈਂ ਆਪੇ ਵੀਰੇ ਨੂੰ ਕਹਿ ਕੇ ਤੇਰਾ ਵਿਆਹ ਕਰਾ ਦੂੰਗੀ। ਪਰ ਮੈਨੂੰ ਤਾਂ ਕੋਈ ਮੁੰਡਾ ਪਸੰਦ ਨਹੀਂ ਸੀ, ਕਿਉਂਕਿ ਜਿਹੜਾ ਮੁੰਡਾ ਮੈਨੂੰ ਪਸੰਦ ਕਰਦਾ ਸੀ ਉਹ ਤਾਂ ਇਟਲੀ ਚਲਾ ਗਿਆ ਸੀ। ਜੇ ਮੇਰੇ ਨਾਲ ਪਿਆਰ ਹੁੰਦਾ ਤਾਂ ਮੇਰੇ ਕੋਲੋਂ ਮੇਰਾ ਨੰਬਰ ਲੈ ਕੇ ਜਾਂਦਾ, ਮੈਨੂੰ ਫੋਨ ਕਰਦਾ ਤੇ ਆਪ ਸੈੱਟ ਹੋ ਕੇ ਮੇਰੇ ਨਾਲ ਵਿਆਹ ਦੀ ਗੱਲ ਕਰਦਾ ਤੇ ਨਾਲੇ ਘਰਦਿਆਂ ਨੂੰ ਵੀ ਮਨਾ ਲੈਂਦਾ। ਪਰ ਉਸਨੇ ਤਾਂ ਕੋਈ ਗੱਲਬਾਤ ਹੀ ਨਹੀਂ ਕੀਤੀ ਸੀ। ਉਂਝ ਵੀ ਦੂਜਿਆਂ ਦੀਆਂ ਕੁੜੀਆਂ ਨੂੰ ਕਹਿੰਦਾ ਸੀ ਕਿ ਮੈਨੂੰ ਉਹ ਬਹੁਤ ਪਸੰਦ ਹੈ। ਜੇ ਮੈਂ ਉਸ ਨੂੰ ਇੰਨੀ ਪਸੰਦ ਸੀ ਤਾਂ ਫਿਰ ਛੱਡ ਕੇ ਇਟਲੀ ਕਿਉਂ ਚਲਾ ਗਿਆ? ਮੈਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ ਸੀ ਤੇ ਨਾ ਹੀ ਮੈਂ ਕਿਸੇ ਕੋਲੋਂ ਉਸ ਦੇ ਬਾਰੇ ਪੁੱਛਿਆ ਸੀ, ਕਿਉਂਕਿ ਉਹ ਵੀ ਲਾਲ ਦੇ ਹੀ ਪਿੰਡ ਦਾ ਸੀ। ਮੈਂ ਭੂਆ ਨੂੰ ਇਸ ਗੱਲ ਬਾਰੇ ਜ਼ਰੂਰ ਦੱਸਿਆ ਸੀ। ਭੂਆ ਕਹਿੰਦੀ ਹੁੰਦੀ ਸੀ ਕਿ ਜਿਹੜਾ ਹੁਣੀ ਤੇਰੇ ਨਾਲ ਇੱਦਾਂ ਕਰਦਾ, ਕੀ ਪਤਾ ਅੱਗੇ ਜਾ ਕੇ ਤੇਰੇ ਨਾਲ ਕੀ ਕਰੂਗਾ। ਚੰਗਾ ਹੋਇਆ ਤੂੰ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਹੋਰ ਕਿਤੇ ਤੇਰੇ ਨਾਲ ਕੋਈ ਗਲਤ ਕੰਮ ਕਰਕੇ ਇਟਲੀ ਚਲਾ ਜਾਂਦਾ, ਤੇਰੀ ਬਾਤ ਕੌਣ ਪੁੱਛਦਾ। ਇੱਦਾਂ ਹੀ ਭੂਆ ਦੇ ਲਈ ਵੱਡੀ ਭੂਆ ਨੇ ਰਿਸ਼ਤਾ ਵੇਖ ਲਿਆ ਸੀ। ਮੁੰਡਾ ਬਹੁਤ ਹੀ ਚੰਗਾ ਸੀ ਤੇ ਜ਼ਮੀਨ ਜਾਇਦਾਦ ਵੀ ਬਹੁਤ ਸੀ। ਮੁੰਡਾ ਪੁਲਿਸ ਦੀ ਨੌਕਰੀ ਕਰਦਾ ਸੀ। ਭੂਆ ਨੇ ਵੀ ਪਸੰਦ ਕਰ ਲਿਆ ਸੀ ਅਤੇ ਫਿਰ ਨੌਕਰੀ ਦੇਖ ਕੇ ਭੂਆ ਦੇ ਹੌਲ ਜਿਹੇ ਪੈਣ ਲੱਗੇ, ਕਿਤੇ ਰਿਸ਼ਤਾ ਹੱਥੋਂ ਨਾ ਨਿਕਲ ਜਾਵੇ। ਭੂਆ ਨੇ ਫਟਾਫਟ ਵਿਆਹ ਕਰਵਾਉਣ ਦੀ ਗੱਲ ਕੀਤੀ। ਵੱਡੀ ਭੂਆ ਨੂੰ ਕਹਿ ਕੇ ਰਿਸ਼ਤਾ ਪੱਕਾ ਕਰ ਲਿਆ ਸੀ ਅਤੇ ਮੁੰਡੇ ਵਾਲੇ ਸਾਡੇ ਘਰ ਆਏ। ਮੈਂ ਤਾਂ ਉਸ ਮੁੰਡੇ ਨੂੰ ਵੇਖ ਕੇ ਹੈਰਾਨ ਰਹਿ ਗਈ ਸੀ। ਇੰਨਾ ਸੋਹਣਾ ਮੁੰਡਾ, ਜਵਾਨ। ਭੂਆ ਬਹੁਤ ਖੁਸ਼ ਸੀ ਤੇ ਸਾਰੇ ਪਰਿਵਾਰ ਨੇ ਉਸ ਨੂੰ ਸ਼ਗਨ ਪਾ ਦਿੱਤਾ ਤੇ ਰਿਸ਼ਤਾ ਪੱਕਾ ਹੋ ਗਿਆ ਸੀ। ਭੂਆ ਮੁੰਡੇ ਦੇ ਨਾਲ ਫੋਨ 'ਤੇ ਗੱਲ ਕਰਦੀ, ਰਾਤ ਨੂੰ ਮੇਰੇ ਨਾਲ ਹੀ ਸੌਂਦੀ ਸੀ। ਅਸੀਂ ਦੋਨੋਂ ਇੱਕ ਕਮਰੇ ਵਿੱਚ ਤੇ ਇੱਕ ਬੈੱਡ 'ਤੇ ਹੀ ਸੌਂਦੀਆਂ ਸੀ। ਭੂਆ ਰਾਤ ਨੂੰ ਉਸ ਨਾਲ ਫੋਨ 'ਤੇ ਗੱਲਾਂ ਕਰਦੀ, ਮੈਨੂੰ ਵੀ ਨੀਂਦ ਨਹੀਂ ਆਉਂਦੀ ਸੀ। ਮੈਨੂੰ ਵੀ ਹੌਲੀ-ਹੌਲੀ ਭੂਆ ਦੀਆਂ ਗੱਲਾਂ ਸੁਣਦੀਆਂ ਤੇ ਚਸਕਾ ਜਿਹਾ ਪੈ ਗਿਆ ਸੀ। ਭੂਆ ਨਾਲ ਬੜੇ ਹੀ ਮਜ਼ਾਕ ਕਰਦਾ ਹੁੰਦਾ ਸੀ। ਕਦੀ-ਕਦੀ ਤਾਂ ਭੂਆ ਨੂੰ ਕਹਿੰਦਾ ਹੁੰਦਾ ਸੀ ਕਿ ਮੇਰੇ ਨਾਲ ਫੋਨ 'ਤੇ ਕਿਸ ਕਰ, ਪਰ ਭੂਆ ਸ਼ਰਮਾਉਂਦੀ ਸੀ। ਮੈਂ ਸੋਚਦੀ ਹੁੰਦੀ ਸੀ ਕਿ ਹੁਣੇ ਹੀ ਇੱਦਾਂ ਕਰਦਾ, ਜਦੋਂ ਵਿਆਹ ਹੋ ਗਿਆ ਉਸ ਦਿਨ ਤਾਂ ਪਤਾ ਨਹੀਂ ਭੂਆ ਨਾਲ ਕੀ ਕਰੂਗਾ। ਭੂਆ ਕਹਿੰਦੀ ਸੀ, ਇੱਦਾਂ ਨਾ ਕਿਹਾ ਕਰ, ਮੇਰਾ ਹੋਣ ਵਾਲਾ ਘਰ ਵਾਲਾ ਤੇ ਮੈਨੂੰ ਬਹੁਤ ਪਿਆਰ ਕਰਦਾ। ਮੈਂ ਭੂਆ ਨੂੰ ਕਿਹਾ ਕਰਦੀ ਸੀ, ਭੂਆ, ਜਦੋਂ ਤੇਰਾ ਵਿਆਹ ਹੋ ਗਿਆ ਤਾਂ ਮੇਰੇ ਲਈ ਵੀ ਇਹੋ ਜਿਹਾ ਹੀ ਕੋਈ ਮੁੰਡਾ ਲੱਭ ਲਈਂ, ਜਿੱਥੇ ਤੂੰ ਰਿਸ਼ਤਾ ਕਰਵਾਏਂਗੀ ਮੈਂ ਚੁੱਪ ਕਰਕੇ ਕਰਵਾ ਲੈਣਾ, ਪਰ ਤੇਰੇ ਨਾਲੋਂ ਭਾਵੇਂ ਜ਼ਿਆਦਾ ਵਧੀਆ ਹੋਵੇ, ਤੇਰੇ ਨਾਲੋਂ ਘੱਟ ਨਹੀਂ ਹੋਣਾ ਚਾਹੀਦਾ। ਹੁਣ ਭੂਆ ਦੇ ਸਹੁਰੇ ਵਿਆਹ ਲਈ ਕਾਹਲੀ ਪਾਉਂਦੇ ਸੀ। ਘਰਦਿਆਂ ਨੇ ਹਾਂ ਕਰ ਦਿੱਤੀ ਤੇ ਅਗਲੇ ਮਹੀਨੇ ਦੀ ਤਰੀਕ ਰੱਖ ਦਿੱਤੀ ਸੀ। ਭੂਆ ਤਾਂ ਦੂਜੇ ਹੀ ਦਿਨ ਸ਼ਾਪਿੰਗ ਕਰਨ ਲਈ ਤੁਰ ਪਈ। ਮਹੀਨੇ ਵਿੱਚ ਮਸਾਂ ਹੀ ਵਿਆਹ ਦੀ ਤਿਆਰੀ ਹੋਈ ਸੀ। ਵਿਆਹ ਵਾਲਾ ਦਿਨ ਆ ਗਿਆ ਸੀ ਅਤੇ ਭੂਆ ਦੇ ਵਿਆਹ ਲਈ ਭੂਆ ਬਹੁਤ ਹੀ ਜ਼ਿਆਦਾ ਖੁਸ਼ ਸੀ। ਜਦੋਂ ਬਰਾਤ ਵਾਲੇ ਦਿਨ ਬਰਾਤ ਆਈ ਤਾਂ ਮੈਨੂੰ ਪਤਾ ਨਹੀਂ ਕਿਉਂ ਫੁੱਫੜ ਬੜਾ ਅਜੀਬ ਲੱਗਾ। ਜਦੋਂ ਅਸੀਂ ਰੀਬਨ ਕਟਾਇਆ ਤਾਂ ਉਸਨੇ ਬੜੀ ਅਜੀਬ ਹਰਕਤ ਕੀਤੀ। ਉਂਝ ਤਾਂ ਉਹ ਸੋਹਣਾ ਸੀ, ਕੋਈ ਕਮੀ ਨਹੀਂ ਸੀ, ਪਰ ਮੈਨੂੰ ਉਸ ਦੀ ਹਰਕਤਾਂ ਅਜੀਬ ਲੱਗ ਰਹੀਆਂ ਸੀ। ਮੈਂ ਪਿੱਛੇ ਹੋ ਗਈ ਤੇ ਫਟਾਫਟ ਆਪਣੀ ਭੂਆ ਦੇ ਕੋਲ ਗਈ। ਜਦੋਂ ਫੇਰੇ ਹੋਣ ਲੱਗੇ ਤਾਂ ਮੈਂ ਆਪਣੀ ਭੂਆ ਦੇ ਨਾਲ ਸੀ ਤੇ ਭੂਆ ਫੇਰਿਆਂ ਵੇਲੇ ਥੋੜ੍ਹਾ ਜਿਹਾ ਰੋਣ ਲੱਗ ਪਈ ਸੀ, ਕਿਉਂਕਿ ਆਪਣਾ ਘਰ ਛੱਡ ਕੇ ਦੂਜੇ ਘਰ ਜਾਣਾ ਬਹੁਤ ਔਖਾ ਹੁੰਦਾ, ਖਾਸ ਕਰਕੇ ਕੁੜੀਆਂ ਦੇ ਲਈ, ਕਿਉਂਕਿ ਬੇਗਾਨੇ ਤਾਂ ਜਿੱਦਾਂ ਦੇ ਹੁੰਦੇ ਆ ਸਾਰਿਆਂ ਨੂੰ ਪਤਾ ਹੀ ਆ, ਪਰ ਆਪਣੇ ਘਰ ਵਰਗੀ ਗੱਲ ਨਹੀਂ ਹੁੰਦੀ। ਹੌਲੀ ਹੌਲੀ ਭਾਵੇਂ ਉਹ ਘਰ ਆਪਣਾ ਹੀ ਬਣ ਜਾਂਦਾ, ਪਰ ਫੇਰ ਵੀ ਰਹਿਣ ਸਹਿਣ ਬੜਾ ਬਦਲਣਾ ਪੈਂਦਾ। ਫੇਰਿਆਂ ਵੇਲੇ ਫੁੱਫੜ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਪੰਮੀ, ਤੂੰ ਬਹੁਤ ਸੋਹਣੀ ਐ, ਮੈਂ ਤੇਰੇ ਲਈ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਤੈਨੂੰ ਵੀ ਵਿਆਹ ਕੇ ਆਪਣੀ ਰਿਸ਼ਤੇਦਾਰੀ ਵਿੱਚ ਹੀ ਲੈ ਜਾਣਾ, ਤਾਂ ਕਿ ਤੂੰ ਹਮੇਸ਼ਾ ਸਾਡੇ ਨੇੜੇ ਰਵੇਂ। ਮੈਨੂੰ ਬੜੀ ਸ਼ਰਮ ਆਈ ਕਿ ਹੁਣ ਇੱਦਾਂ ਦੀਆਂ ਗੱਲਾਂ ਕਿਉਂ ਕਰਦਾ ਪਿਆ, ਪਰ ਮੈਨੂੰ ਕੀ ਪਤਾ ਸੀ ਕਿ ਫੁੱਫੜ ਬੜਾ ਠਰਕੀ ਹੈ। ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਭੂਆ ਨੇ 6 ਕੁ ਵਜੇ ਵਿਦਾ ਕਰ ਦਿੱਤਾ ਗਿਆ। ਫੁੱਫੜ ਮੈਨੂੰ ਕਹਿੰਦਾ ਸੀ ਕਿ ਤੂੰ ਵੀ ਆਪਣੀ ਭੂਆ ਦੇ ਨਾਲ ਆ ਜਾ, ਸਵੇਰ ਨੂੰ ਆ ਜਾਈਂ, ਪਰ ਭੂਆ ਦੇ ਨਾਲ ਮੇਰੀ ਵੱਡੀ ਭੂਆ ਤੇ ਮੇਰਾ ਇੱਕ ਵੱਡਾ ਭਰਾ ਗਿਆ ਸੀ। ਮੈਂ ਉਸ ਦੇ ਨਾਲ ਜ਼ਿਆਦਾ ਚੰਗੀ ਨਹੀਂ ਲੱਗਦੀ ਸੀ। ਮੈਂ ਵਾਪਸ ਘਰ ਆ ਗਈ ਤੇ ਥੋੜ੍ਹੇ ਦਿਨਾਂ ਬਾਅਦ ਭੂਆ ਨੂੰ ਅਸੀਂ ਲੈਣ ਲਈ ਗਏ। ਫੁੱਫੜ ਮੈਨੂੰ ਰੱਖਣ ਨੂੰ ਫਿਰਦਾ ਸੀ। ਅਸੀਂ ਭੂਆ ਨੂੰ ਲੈ ਕੇ ਘਰ ਆ ਗਏ। ਭੂਆ ਨੇ ਉਸ ਦਿਨ ਮੈਨੂੰ ਕਿਹਾ ਸੀ ਕਿ ਤੂੰ ਸਾਡੇ ਨਾਲ ਆ, ਪਰ ਮੈਂ ਨਹੀਂ ਗਈ ਸੀ। ਸ਼ਾਮ ਨੂੰ ਮੇਰੀ ਭੂਆ ਹੋਰੀਂ ਚਲੇ ਗਏ। ਮੈਨੂੰ ਵੀ ਭੂਆ ਬਿਨਾਂ ਇਕੱਲੇ ਜਿਹਾ ਮਹਿਸੂਸ ਹੁੰਦਾ ਸੀ। ਘਰ ਵਿੱਚ ਮੈਂ ਇਕੱਲੀ ਹੀ ਰਹਿ ਗਈ ਸੀ ਤੇ ਨਾ ਹੀ ਮੇਰਾ ਦਿਲ ਲੱਗਦਾ ਸੀ। ਕਾਲਜ ਜਾਂਦੀ ਤਾਂ ਮੇਰਾ ਘਰੇ ਆਉਣ ਨੂੰ ਦਿਲ ਨਹੀਂ ਕਰਦਾ ਸੀ। ਉੱਥੇ ਮੇਰੀ ਕੁੜੀਆਂ ਦੇ ਨਾਲ ਦਿਲ ਲੱਗ ਜਾਂਦਾ ਸੀ। ਘਰੇ ਤਾਂ ਮੇਰਾ ਆਉਣ ਦਾ ਬਿਲਕੁਲ ਮਨ ਨਹੀਂ ਕਰਦਾ ਸੀ। ਇੱਦਾਂ ਹੀ 2 ਕੁ ਮਹੀਨੇ ਹੋ ਗਏ ਤਾਂ ਮੇਰੀ ਭੂਆ ਦਾ ਫੋਨ ਆਇਆ ਕਿ ਉਹ ਪ੍ਰੈਗਨੈਂਟ ਹੋ ਗਈ ਆ। ਭੂਆ ਨੇ ਮੈਨੂੰ ਦੱਸਿਆ ਤਾਂ ਮੈਂ ਵੀ ਬੜੀ ਖੁਸ਼ ਹੋਈ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੇਰਾ ਭਰਾ ਮੈਨੂੰ ਛੱਡ ਕੇ ਆਇਆ। ਉਸ ਦਿਨ ਮੈਂ ਆਪਣੀ ਭੂਆ ਨਾਲ ਬੜੀ ਖੁਸ਼ ਸੀ। ਭੂਆ ਦੀ ਸਿਹਤ ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ। ਉਸ ਨੂੰ ਬੁਖਾਰ ਚੜ੍ਹਦਾ ਸੀ। ਉਂਝ ਸਭ ਕੁਝ ਠੀਕ ਸੀ। ਮੈਂ ਥੋੜ੍ਹਾ ਬਹੁਤਾ ਕੰਮ ਕਰਵਾ ਦਿੰਦੀ ਤੇ ਉਸ ਦਾ ਧਿਆਨ ਵੀ ਰੱਖਦੀ। ਇੱਕ ਦਿਨ ਭੂਆ ਆਪਣੀ ਸੱਸ ਨਾਲ ਡਾਕਟਰ ਦੇ ਗਈ। ਮੈਂ ਆਪਣੀ ਭੂਆ ਨੂੰ ਕਿਹਾ ਕਿ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਰੋਟੀ ਪਾਣੀ ਤਿਆਰ ਕਰਕੇ ਰੱਖੂੰਗੀ। ਦੁਪਹਿਰ ਨੂੰ ਭੂਆ ਨੇ ਆਉਣਾ ਸੀ। ਭੂਆ ਮੈਨੂੰ ਕਹਿੰਦੀ ਸੀ ਕਿ ਤੇਰੇ ਫੁੱਫੜ ਨੇ ਵੀ ਅੱਜ ਅੱਧੇ ਦਿਨ ਹੀ ਆਉਣਾ।
ਉਸ ਨੇ ਵੀ ਛੁੱਟੀ ਲੈ ਲਈ ਹੈ, ਇਸ ਲਈ ਮੇਰੇ ਨਾ ਠੀਕ ਹੋਣ ਕਰਕੇ ਉਸ ਨੇ ਘਰ ਆ ਜਾਣਾ। ਫੁੱਫੜ ਦੁਪਹਿਰ ਨੂੰ 12 ਕੁ ਵਜੇ ਘਰ ਆ ਗਿਆ ਸੀ। ਉਸ ਸਮੇਂ ਮੈਂ ਰਸੋਈ ਵਿੱਚ ਸੀ ਤੇ ਇਕੱਲੀ ਸੀ। ਮੈਨੂੰ ਇਕੱਲੀ ਵੇਖ ਕੇ ਰਸੋਈ ਵਿੱਚ ਆਇਆ ਤੇ ਮੇਰੀ ਬਾਂਹ ਖਿੱਚੀ ਤੇ ਮੈਨੂੰ ਕਮਰੇ ਵਿੱਚ ਲੈ ਗਿਆ ਤੇ ਕਹਿਣ ਲੱਗਾ, ਪੰਮੀ ਸੱਚੀ ਦੱਸ, ਤੇਰੀ ਕਿਹਦੇ ਨਾਲ ਗੱਲਬਾਤ ਹੈ? ਮੈਂ ਕਿਹਾ, ਫੁੱਫੜ ਪਹਿਲਾਂ ਮੇਰੀ ਬਾਂਹ ਛੱਡੋ, ਇਹ ਤੁਸੀਂ ਕਿੱਦਾਂ ਦੀਆਂ ਹਰਕਤਾਂ ਕਰ ਰਹੇ ਹੋ? ਹੌਲੀ-ਹੌਲੀ ਉਸ ਨੇ ਮੈਨੂੰ ਨੇੜੇ ਲਾਇਆ ਤੇ ਕਹਿੰਦਾ, ਤੂੰ ਮੈਨੂੰ ਗਲਤ ਨਾ ਸਮਝ, ਮੈਂ ਤਾਂ ਉੱਦਾਂ ਹੀ ਤੈਨੂੰ ਪੁੱਛਦਾ, ਇਸ ਉਮਰ ਵਿੱਚ ਹਰ ਕੋਈ ਕੁੜੀ ਦਾ ਇੱਦਾਂ ਕਿਤੇ ਨਾ ਕਿਤੇ ਚੱਕਰ ਤਾਂ ਚੱਲਦਾ ਹੀ ਰਹਿੰਦਾ, ਪਰ ਹੁਣ ਤੇਰੀ ਭੂਆ ਤਾਂ ਬਿਲਕੁਲ ਸਹੀ ਸੀ। ਉਸ ਨੇ ਤਾਂ ਮੈਨੂੰ ਵਿਆਹ ਦੀ ਪਹਿਲੀ ਰਾਤ ਬੜਾ ਖੁਸ਼ ਕੀਤਾ, ਕਿਉਂਕਿ ਉਸ ਦੀ ਨਾ ਤਾਂ ਕਿਸੇ ਨਾਲ ਕੋਈ ਗੱਲਬਾਤ ਸੀ ਤੇ ਨਾ ਹੀ ਉਸ ਨੇ ਕਿਸੇ ਨਾਲ ਗਲਤ ਕੰਮ ਕੀਤਾ ਸੀ। ਉਸ ਨੇ ਸਹੀ ਹੋਣ ਦਾ ਸਬੂਤ ਦਿੱਤਾ, ਪਰ ਤੂੰ ਹਜੇ ਨਿਆਣੀ ਐ ਤੇ ਮੈਂ ਸੋਚਦਾ ਕਿਤੇ ਤੂੰ ਨਿਆਣਪਣੇ ਵਿੱਚ ਕੋਈ ਗਲਤੀ ਨਾ ਕਰ ਬੈਠੀਂ। ਫੁੱਫੜ ਮੇਰੇ ਨਾਲ ਅਜੀਬ ਜਿਹੀਆਂ ਗੱਲਾਂ ਕਰਦਾ ਸੀ। ਉਸ ਦਾ ਹੱਥ ਮੇਰੇ ਸਰੀਰ ਉੱਤੇ ਅਜੀਬ ਤਰੀਕੇ ਨਾਲ ਰੱਖਿਆ ਗਿਆ ਤੇ ਕਹਿਣ ਲੱਗਾ, ਮੇਰੇ ਤੋਂ ਗਲਤੀ ਨਾਲ ਰੱਖਿਆ ਗਿਆ। ਮੈਂ ਕੁਝ ਵੀ ਨਾ ਕਿਹਾ। ਮੇਰੇ ਨਾਲ ਉੱਦਾਂ ਹੀ ਗੱਲਾਂ ਕਰਦਾ ਸੀ। ਹੌਲੀ-ਹੌਲੀ ਉਸ ਨੇ ਮੇਰੇ ਵਾਲਾਂ ਨੂੰ ਪਿੱਛੇ ਕੀਤਾ ਤੇ ਕਹਿੰਦਾ, ਪੰਮੀ ਸੱਚੀਂ ਬਹੁਤ ਸੋਹਣੀ ਹੈ, ਤੈਨੂੰ ਤਾਂ ਕੋਈ ਸੋਹਣਾ ਜਿਹਾ ਮੁੰਡਾ ਹੀ ਵਿਆਹ ਲਈ ਚਾਹੀਦਾ ਹੈ, ਜਿਹੜਾ ਤੈਨੂੰ ਵਿਆਹ ਵਾਲੀ ਰਾਤ ਪੂਰੀ ਤਰ੍ਹਾਂ ਖੁਸ਼ ਰੱਖੇ, ਕਿਉਂਕਿ ਤੂੰ ਬਹੁਤ ਹੀ ਜ਼ਿਆਦਾ ਸੋਹਣੀ ਤੇ ਤੇਰੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿੱਤਾ ਹੋਇਆ ਸੀ, ਪਰ ਮੈਂ ਉਸ ਨੂੰ ਕਹਿ ਰਹੀ ਸੀ ਕਿ ਮੈਨੂੰ ਛੱਡ ਦਿਓ, ਮੈਂ ਕੰਮ ਕਰਨਾ, ਹੁਣੇ ਭੂਆ ਆ ਜਾਊਗੀ ਤਾਂ ਗਲਤ ਸਮਝੂਗੀ। ਉਹ ਕਹਿਣ ਲੱਗਾ ਕਿ ਮੈਂ ਤਾਂ ਗੇਟ ਬੰਦ ਕਰਕੇ ਆਇਆ, ਤੈਨੂੰ ਕੋਈ ਗਲਤ ਨਹੀਂ ਸਮਝੂਗਾ, ਮੇਰੇ ਕੋਲ ਜਿੰਨੇ ਮਰਜ਼ੀ ਪੈਸੇ ਲੈ ਲੈ, ਪਰ ਮੈਨੂੰ ਇਸ ਮੁੰਡੇ ਦਾ ਨੰਬਰ ਦੇ ਜਿਸ ਨਾਲ ਤੂੰ ਗੱਲ ਕਰਦੀ ਆ, ਮੈਂ ਵੇਖਣਾ ਚਾਹੁੰਦਾ ਉਹ ਕਿੱਦਾਂ ਦਾ ਮੁੰਡਾ ਤੇ ਕੌਣ ਆ। ਮੈਂ ਫੁੱਫੜ ਨੂੰ ਬੜਾ ਯਕੀਨ ਦਿਵਾਇਆ ਕਿ ਮੈਂ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਦੀ, ਭਾਵੇਂ ਮੇਰਾ ਫੋਨ ਵੇਖ ਲਓ। ਸ਼ਾਇਦ ਉਸ ਨੂੰ ਮੇਰੇ 'ਤੇ ਯਕੀਨ ਹੋ ਗਿਆ ਸੀ ਅਤੇ ਮੈਨੂੰ ਇੱਦਾਂ ਹੀ ਕਿੰਨਾ ਚਿਰ ਉਹ ਜੱਫੀ ਪਾ ਕੇ ਗੱਲਾਂ ਕਰਦਾ ਰਿਹਾ ਤੇ ਆਪਣੀ ਬਾਂਹ ਦੇ ਨਾਲ ਮੈਨੂੰ ਘੁੱਟੀ ਜਾਂਦਾ ਸੀ, ਕਦੇ ਹੱਥ ਉੱਪਰ ਕਰ ਲੈਂਦਾ ਤੇ ਕਦੇ ਥੱਲੇ। ਮੇਰਾ ਫੋਨ ਚੈੱਕ ਕਰੀ ਜਾਂਦਾ ਸੀ, ਪਰ ਮੇਰੇ ਫੋਨ ਵਿੱਚੋਂ ਉਸ ਨੂੰ ਕੁਝ ਵੀ ਨਹੀਂ ਮਿਲਿਆ ਸੀ। ਮੈਂ ਉਸ ਨੂੰ ਕਿਹਾ ਕਿ ਜੇ ਤੁਸੀਂ ਮੇਰੇ ਨਾਲ ਇੱਦਾਂ ਦੀਆਂ ਹਰਕਤਾਂ ਕੀਤੀਆਂ ਤਾਂ ਮੈਂ ਕੱਲ੍ਹ ਨੂੰ ਆਪਣੇ ਘਰ ਚਲੀ ਜਾਊਂਗੀ। ਫਿਰ ਕਹਿਣ ਲੱਗਾ ਕਿ ਹੁਣ ਮੈਂ ਤੈਨੂੰ ਜਾਣ ਨਹੀਂ ਦੇਣਾ। ਥੋੜ੍ਹੀ ਦੇਰ ਬਾਅਦ ਮੇਰੀ ਭੂਆ ਆ ਗਈ ਸੀ। ਅਗਲੇ ਹੀ ਦਿਨ ਫੇਰ ਇੱਦਾਂ ਹੋਇਆ। ਅਗਲੇ ਦਿਨ ਫੇਰ ਮੇਰੀ ਭੂਆ ਹਸਪਤਾਲ ਚਲੀ ਗਈ ਸੀ। ਕਹਿਣ ਲੱਗਾ, ਪਤਾ ਨਹੀਂ ਕਿਹੜੀ ਚੀਜ਼ ਖਾਈ ਹੈ ਜਿਹੜੀ ਇੰਨੀ ਸੋਹਣੀ ਤੇ ਇੰਨੀ ਜਵਾਨ ਹੈ, ਕਿੰਨਾ ਗੁੰਦਵਾਂ ਸਰੀਰ ਹੈ, ਕਿੱਦਾਂ ਕੋਈ ਮੁੰਡਾ ਤੇਰੇ 'ਤੇ ਨਹੀਂ ਮਰਦਾ। ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦਾ ਸੀ ਤੇ ਮੈਨੂੰ ਦੱਸਦਾ ਸੀ, ਪਰ ਮੈਨੂੰ ਸ਼ਰਮ ਆਉਂਦੀ ਸੀ। ਉਸ ਨੇ ਮੇਰੇ ਨਾਲ ਬੜੀਆਂ ਅਜੀਬ ਗੱਲਾਂ ਕੀਤੀਆਂ ਕਿ ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦਾ ਤੇ ਉਸ ਨੇ ਆਪਣੀ ਉਂਗਲ ਲਾਈ ਤੇ ਕਹਿਣ ਲੱਗਾ, ਇਹੋ ਜਿਹਾ ਮੈਂ ਕੁਝ ਨਹੀਂ ਵੇਖਿਆ, ਅੱਜ ਤੱਕ ਮੈਨੂੰ ਕਿਸੇ ਨੇ ਹੱਥ ਨਹੀਂ ਲਾਇਆ ਤੇ ਤੇਰਾ ਇੱਦਾਂ ਦਾ ਸਰੀਰ ਤੇ ਭਰੀ ਜਵਾਨੀ ਦੇਖ ਕੇ। ਦੋਸਤੋ, ਕਹਾਣੀ ਦਾ ਦੂਜਾ ਪਾਰਟ ਦੇਖਣ ਲਈ ਇਸ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰਿਓ। ਆਪਾਂ ਫੇਰ ਮਿਲਾਂਗੇ ਦੂਜੇ ਪਾਰਟ ਨਾਲ। ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਫਿਰ ਮਿਲਾਂਗੇ ਕਹਾਣੀ ਦੇ ਦੂਜੇ ਭਾਗ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।